ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਤੇ ਪਰ ਹੁਣ ਅੱਜ ਥੋੜਾ ਜਿਹਾ ਵੀਡੀਓ ਆਪਣਾ ਡਿਫਰੈਂਟ ਤਰੀਕੇ ਦਾ, ਜਿਹੜਾ ਅੱਜ ਜਿਹੜੇ crime ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹਦੇ ਨਾਲ ਤੁਹਾਡਾ ਲਿੰਕ, ਮੇਰਾ ਲਿੰਕ ਬਿਲਕੁਲ ਸਿੱਧਾ ਸਿੱਧਾ ਆਪਣਾ ਹੈਗਾ। ਇਸ ਤੋਂ ਪਹਿਲਾਂ ਨਾਰਮਲ ਜਿਹੜੇ ਆਪਾਂ ਵੀਡੀਓ ਦੇਖਦੇ ਆ, ਮੈਂ ਤੁਹਾਨੂੰ ਸੁਣਾਉਣਾ, ਤੁਸੀਂ ਸੁਣਦੇ ਹੋ, ਉਹਨਾਂ ਦੇ ਵਿੱਚ ਕਿਸੇ ਹੋਰ ਦੀ ਕਹਾਣੀ ਹੁੰਦੀ ਆ, ਪਰ ਇਹ ਜਿਹੜੀ ਕਹਾਣੀ ਆ, ਇਹਦੇ ਪਾਤਰ ਤੁਸੀਂ ਵੀ ਬਣ ਸਕਦੇ ਹੋ, ਮੈਂ ਵੀ ਬਣ ਸਕਦਾ। ਮੇਰੇ ਨਾਲ ਐਕਚੁਅਲੀ ਇਹ ਚੀਜ਼ ਇੱਕ ਦੋ ਵਾਰ ਹੋਈ ਆ ਤੇ ਮੈਨੂੰ ਹੁਣ ਹੈਰਾਨੀ ਹੁੰਦੀ ਹੈ ਕਿ ਅੱਜ ਇਹ ਚੀਜ਼ ਇੰਨੀ ਪਪੂਲਰ ਹੋਈ, ਬਹੁਤ ਸਾਲ ਪਹਿਲਾਂ ਮੇਰੇ ਨਾਲ ਹੋਈ ਸੀ ਤੇ ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ ਉਹ ਵੀ ਕਹਾਣੀ ਕੀ ਹੈਗੀ ਆ। ਤੇ ਸਾਈਬਰ ਕ੍ਰਾਈਮਸ ਬਹੁਤ ਜ਼ਿਆਦਾ ਵੱਧ ਰਹੇ ਆ, ਬਹੁਤ ਹੀ ਜ਼ਿਆਦਾ, ਇਹਨਾਂ ਤੋਂ ਧਿਆਨ ਰੱਖਣ ਦੀ ਲੋੜ ਆ। ਇਹਨਾਂ ਦੇ ਵਿੱਚ ਇੱਕ ਨਵੀਂ ਚੀਜ਼ ਆਈ ਆ ਹੁਣ ਜਿਹੜੀ, ਉਹ ਹੈਗੀ ਆ ਸਾਈਬਰ ਅਰੈਸਟ ਦੀ। ਆਪਣਾ ਸਮਾਜ, ਆਪਣਾ ਸਮਾਜਿਕ ਤਾਣਾ ਬਾਣਾ ਹੀ ਇਸ ਤਰ੍ਹਾਂ ਦਾ ਬਣ ਗਿਆ, ਪੁਲਿਸ ਕੋਲੇ ਇੰਨੇ ਕੁ ਜ਼ਿਆਦਾ ਅਖਤਿਆਰ ਹੋ ਗਏ ਕਿ ਨਾਰਮਲ ਬੰਦਾ ਉਹੀ ਡਰ ਜਾਂਦਾ ਇਹਨਾਂ ਚੀਜ਼ਾਂ ਤੋਂ। ਤੇ ਇਸੇ ਆਪਣੇ ਡਰ ਦਾ ਫਾਇਦਾ ਉਠਾ ਕੇ ਇਹ ਹੁਣ ਜਿਹੜੇ ਲੋਕ ਨੇ, ਜਿਹੜੇ ਇੰਟਰਨੈਟ ਦੇ ਉੱਪਰ ਫੋਨ ਕਰਕੇ ਅਲੱਗ-ਅਲੱਗ ਤਰ੍ਹਾਂ ਦੀਆਂ ਠੱਗੀਆਂ ਮਾਰਦੇ ਆ, ਇਹ ਸਾਡੇ ਉਸ ਡਰ ਦਾ ਫਾਇਦਾ ਉਠਾਉਂਦੇ ਆ। ਇੱਕ ਨਵੀਂ ਚੀਜ਼ ਕੀ ਆਈ ਆ, ਤੁਸੀਂ ਬਹੁਤ ਧਿਆਨ ਨਾਲ ਇਹ ਚੀਜ਼ ਸੁਣਿਓ ਤੇ ਜੇ ਤੁਹਾਡੇ ਨਾਲ ਵੀ ਹੁੰਦੀ ਹੈ ਜਾਂ ਇਹਨੂੰ ਅਵੇਅਰ ਕਰਿਓ ਨਾਲ ਦੇ ਲੋਕਾਂ ਨੂੰ, ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਕਰਿਓ। ਤੁਹਾਨੂੰ ਫੋਨ ਆਊਗਾ ਕੋਈ ਅਲੱਗ-ਅਲੱਗ, ਉਹ ਵੀ ਮੈਂ ਅੱਗੇ ਦੱਸਦਾ, ਕਿਸੇ ਕੋਈ ਵੀ ਤੁਹਾਨੂੰ ਕਾਰਨ ਦੱਸਿਆ ਜਾਊਗਾ, ਕੋਈ ਵੀ ਰੀਜ਼ਨ ਦਿੱਤਾ ਜਾਊਗਾ ਤੇ ਉਹਦੇ ਨਾਲ ਤੁਹਾਨੂੰ ਇਹ ਕਿਹਾ ਜਾਊਗਾ ਕਿ ਤੁਹਾਡੀ ਸਾਈਬਰ ਅਰੈਸਟ ਹੋ ਰਹੀ ਆ, ਇਸ ਟਾਈਮ ਤੁਸੀਂ ਫੋਨ ਨਹੀਂ ਕੱਟ ਸਕਦੇ ਤੇ ਇਸ ਟਾਈਮ ਸਾਡੀ ਕੋਈ ਕਾਨੂੰਨੀ ਕਾਰਵਾਈ ਤੁਹਾਡੇ ਉੱਪਰ ਚੱਲ ਰਹੀ ਆ ਤੇ ਇਹ ਸਾਰਾ ਕੁਝ ਹੈਗਾ ਤੇ ਤੁਸੀਂ ਫੋਨ ਨਾ ਕੱਟਿਓ। ਤੇ ਨਾਲੇ ਇਸ ਤੋਂ ਬਾਅਦ ਤੁਹਾਨੂੰ ਕਿਹਾ ਜਾਊਗਾ ਕਿ ਉਹ ਵੀਡੀਓ ਕਾਲ ਹੋਊਗੀ। ਮੇਨਲੀ ਵੀਡੀਓ ਕਾਲ ਕਿਉਂ ਹੋਊਗੀ? ਹੁਣ ਤੁਸੀਂ ਕਹੋਗੇ ਕਿ ਇੱਥੇ ਉਹ ਬੰਦਾ ਆਪਣੀ ਸ਼ਕਲ ਤੁਹਾਨੂੰ ਕਿਉਂ ਦਿਖਾਊਗਾ? ਉਹ ਇਸ ਕਰਕੇ ਦਿਖਾਊਗਾ ਕਿਉਂਕਿ ਜਿਹੜੇ ਬੰਦੇ ਨਾਲ ਤੁਸੀਂ ਗੱਲ ਕਰੋਗੇ, ਉਹ ਤੁਹਾਡੇ ਸਾਹਮਣੇ ਤੋਂ ਦੂਸਰੇ ਪਾਸਿਓਂ ਪੁਲਿਸ ਦੀ ਵਰਦੀ ਪਾ ਕੇ ਬੈਠਾ ਹੋਊਗਾ ਬੰਦਾ, ਤੇ ਪੁਲਿਸ ਦੀ ਵਰਦੀ ਪਾਈ ਹੋਈ ਤੁਹਾਨੂੰ ਵੈਸੇ ਹੀ ਇੱਕਦਮ ਲੱਗੂਗਾ ਕਿ ਸਾਨੂੰ ਪੁਲਿਸ ਵਾਲੇ ਨੇ ਫੋਨ ਕੀਤਾ। ਤਾਂ ਇਹ ਚੀਜ਼ ਆ। ਹੁਣ ਇੱਥੇ ਮੈਂ ਤੁਹਾਨੂੰ ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ, ਬਹੁਤ ਸਾਲ ਪੁਰਾਣੀ ਗੱਲ ਆ। ਮੈਨੂੰ ਤਿੰਨ ਜਾਂ ਚਾਰ ਵਾਰ ਫੋਨ ਆਇਆ ਸੀਗਾ ਕੋਈ ਇੱਕ ਹੀ ਇਨਸਾਨ ਦਾ। ਪਹਿਲਾਂ ਤਾਂ ਮੈਂ ਵੈਸੇ ਫੋਨ ਤੇ ਬਹੁਤ ਘੱਟ ਰਹਿਣਾ, ਮੈਂ ਉਹੀ ਇਗਨੋਰ ਹੀ ਕਰਤਾ। ਜੋ ਚੌਥੀ ਕੁ ਵਾਰ ਤੱਕ ਮੈਨੂੰ ਇਹ ਗੱਲ ਸਮਝ ਲੱਗੀ ਉਹਦੀ, ਤਾਂ ਫਿਰ ਫਾਈਨਲੀ ਚਲੋ ਮੈਂ ਵੀ ਉਹਨੂੰ ਬੋਲਿਆ ਕਿ ਮੈਂ ਖੁਦ ਵਕੀਲ ਹੈਗਾ, ਮੈਂ ਲਾਅ ਕੀਤਾ ਹੋਇਆ, ਉਹ ਸਾਰਾ ਕੁਝ। ਤਾਂ ਉਸ ਤੋਂ ਬਾਅਦ ਉਹਦਾ ਫੋਨ ਨਹੀਂ ਆਇਆ, ਪਰ ਇਹੀ ਮੋਡਸ ਆਪਰੈਂਡਾਈ ਸੀ ਕਿ ਤੁਹਾਡੇ ਅਗੇਂਸਟ ਕੇਸ ਚੱਲ ਰਿਹਾ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਤੇ ਫਲਾਣੀ ਤਰੀਕ ਨੂੰ ਜੇ ਤੁਸੀਂ ਨਹੀਂ ਆਉਂਦੇ ਤਾਂ ਤੁਹਾਡੇ ਅਗੇਂਸਟ ਵਾਰੰਟ ਜਾਰੀ ਹੋਣਗੇ, ਤਾਂ ਉਹ ਸਾਰਾ ਕੁਝ ਹੋਊਗਾ। ਤੇ ਇਹ ਦੋ ਤਿੰਨ ਵਾਰ ਮੈਨੂੰ ਫੋਨ ਆਇਆ, ਮੈਂ ਉਹੀ ਉਹਨੂੰ ਇੱਕ ਤਰ੍ਹਾਂ ਨਾਲ ਸਮਝ ਲਓ ਕਿ ਐਵੇਂ ਇੱਕ ਰਬਿਸ਼, ਇੱਕ ਬਕਵਾਸ ਸਮਝ ਕੇ ਉਹ ਫੋਨ ਉਦੋਂ ਹੀ ਕੱਟਤਾ। ਜਦੋਂ ਉਹ ਇਨਸਾਨ ਨੇ ਤੰਗ ਕਰਨਾ ਨਹੀਂ ਬੰਦ ਕੀਤਾ ਤਾਂ ਉਹਨੂੰ ਮੈਂ ਬੋਲਿਆ ਕਿ ਮੈਂ ਖੁਦ ਵੀ ਵਕੀਲ ਹਾਂ ਤੇ ਇਹ ਵੀ ਉਹਨੂੰ ਮੈਂ ਕਿਹਾ ਕਿ ਮੇਰੇ ਕੋਲ ਤੇਰਾ ਨੰਬਰ ਹੈਗਾ, ਹੁਣ ਮੈਂ ਤੇਰੇ ਉੱਪਰ ਚਾਰ ਸੌ ਵੀਹ ਦਾ ਕੇਸ ਕਰੂੰਗਾ। ਤੇ ਉਲਟਾ ਉਹੀ ਇਨਸਾਨ ਮਤਲਬ ਉਹ ਡਰ ਗਿਆ। ਤਾਂ ਐਂ ਚੀਜ਼ਾਂ ਪਰ ਹੁਣ ਇੱਥੇ ਮੈਂ ਤੁਹਾਨੂੰ ਦੱਸਦਾ, ਇਹ ਨਿਊਜ਼ ਵੀ ਆਈ ਸੀ YouTube ਦੇ ਉੱਪਰ ਵੀ, ਇਹਨਾਂ ਇਹ ਭਾਈ ਸਾਹਿਬ ਦੀ ਕਹਾਣੀ ਆਈ ਆ, ਹਿਮਾਚਲ ਤੋਂ ਸੀਗੇ ਇਹ, ਪੰਜਾਬ 'ਚ ਵੀ ਹੋਈ ਦੋ ਤਿੰਨ ਜਣਿਆਂ ਨਾਲ। ਤੁਸੀਂ ਘਰ ਬੈਠੇ ਹੋ ਆਰਾਮ ਨਾਲ, ਤੁਹਾਨੂੰ ਫੋਨ ਆਊਗਾ, ਤੁਹਾਨੂੰ ਇਹ ਕਿਹਾ ਜਾਊਗਾ ਕਿ ਤੁਹਾਡੀ ਜਿਹੜੀ ਕਿ ਤੁਹਾਡਾ ਜਿਹੜਾ ਵਹੀਕਲ ਹੈਗਾ, ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਕਾਰ ਵਗੈਰਾ ਕੋਈ ਵੀ ਇੱਕ, ਤੁਹਾਨੂੰ ਵੈਸੇ ਉਹ ਬੋਲ ਦੇਣਗੇ ਕਿ ਉਹਦਾ ਜਿਹੜਾ ਨੰਬਰ ਹੈਗਾ ਉਹ ਸਾਡੇ ਕੋਲੇ ਰਜਿਸਟਰ ਹੋ ਗਿਆ, ਕਿਉਂਕਿ ਉਹ ਜਿਹੜਾ ਨੰਬਰ ਹੈਗਾ ਉਸ ਵਹੀਕਲ ਦੇ ਉੱਪਰ ਕਾਫੀ ਸਾਰੀਆਂ ਗੈਰ ਕਾਨੂੰਨੀ ਐਕਟੀਵਿਟੀਜ਼ ਕੀਤੀਆਂ ਗਈਆਂ, ਕਿ ਤੁਹਾਡੇ ਵਹੀਕਲ ਦੇ ਨਾਲ ਸਾਡੇ ਕੋਲੇ ਉਹਦਾ ਨੰਬਰ ਰਿਕਾਰਡ ਹੋਇਆ, ਸਾਡੇ ਥਾਣੇ 'ਚ ਉਹਦੀ ਕੰਪਲੇਂਟ ਆਈ ਆ ਤੇ ਉਹਦੇ ਅਗੇਂਸਟ ਕੰਪਲੇਂਟ ਆਈ ਆ ਕਿ ਗੈਰ ਕਾਨੂੰਨੀ ਕਾਰਵਾਈਆਂ ਦੇ ਵਿੱਚ ਤੁਹਾਡਾ ਵਹੀਕਲ ਯੂਜ਼ ਹੋਇਆ। ਹੁਣ ਤੁਸੀਂ ਕਹੋਗੇ ਕਿ ਉਹ ਤਾਂ ਸਾਡੇ ਘਰੇ ਖੜਾ ਵਾ, ਤਾਂ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਅੱਗੇ ਸੁਣਨੀ ਨਹੀਂ। ਵੈਸੇ ਵੀ ਸਾਹਮਣੇ ਤੋਂ ਇੱਕ ਪੁਲਿਸ ਦੀ ਵਰਦੀ ਪਾ ਕੇ ਇੱਕ ਬੰਦਾ ਤੁਹਾਨੂੰ ਕਹਿ ਰਿਹਾ ਸਖਤੀ ਦੇ ਨਾਲ ਤੇ ਤੁਹਾਡੇ ਤੇ ਕੇਸ ਕੀਤਾ ਜਾਊ, ਤਾਂ ਇੱਕ ਸਿੱਧੀ ਗੱਲ ਆ ਕਿ ਨਾਰਮਲ ਇਨਸਾਨ ਹੈਗੇ ਆ ਤੇ ਸਿੱਟੀ ਪਿੱਟੀ ਇੱਕ ਵਾਰ ਗੁੰਮ ਹੋ ਜਾਣੀ ਹੈ, ਡਰ ਜਾਣਾ ਤੁਸੀਂ, ਤਾਂ ਇਹ ਸਾਰਾ ਕੁਝ ਹੈਗਾ। ਤੇ ਇੱਕ ਤਾਂ ਆਹ ਚੀਜ਼ ਹੈਗੀ, ਯਾਦ ਰੱਖਿਓ ਕਦੇ ਵੀ ਇਸ ਤਰ੍ਹਾਂ ਦੇ ਨਾਲ ਕੋਈ ਫੋਨ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਜਿਹੜੀ ਵੀ ਕੋਰਟ ਦੀ ਪ੍ਰਕਿਰਿਆ ਹੁੰਦੀ ਆ, ਕਾਰਵਾਈ ਹੁੰਦੀ ਹੈ ਜਾਂ ਪੁਲਿਸ ਦੀ ਜਾਂ ਕੋਈ ਵੀ ਸਰਕਾਰੀ ਹੁੰਦਾ, ਫੋਨਾਂ ਦੇ ਉੱਪਰ ਨਹੀਂ ਹੁੰਦਾ। ਤਾਂ ਇਸ ਕਰਕੇ ਜੇ ਤੁਹਾਡੇ ਨਾਲ ਕਦੇ ਵੀ ਇਸ ਤਰ੍ਹਾਂ ਹੁੰਦਾ ਤਾਂ ਉਹਨੂੰ ਆਪਣੇ ਤਰੀਕੇ ਨਾਲ ਨਜਿੱਠ ਲਿਓ ਜਿਵੇਂ ਵੀ ਨਜਿੱਠਣਾ। ਇਹ ਸਿਰਫ ਇੱਕ ਫੇਕ ਕਾਲ ਹੈਗੀ ਆ, ਤੁਹਾਡੇ ਤੋਂ ਪੈਸੇ ਕਢਵਾਉਣ ਦਾ ਇੱਕ ਤਰੀਕਾ ਵਾ। ਅਗਲੀ ਚੀਜ਼ ਹੈਗੀ ਆ, ਇਹਦੇ ਉੱਪਰ ਐਕਚੁਅਲੀ ਮੈਂ ਪਹਿਲਾਂ ਵੀਡੀਓ ਬਣਾਇਆ ਸੀ, ਹੋ ਸਕਦਾ ਕੁਝ ਦੋਸਤ ਮੈਨੂੰ ਇਹ ਵੀ ਕਹਿਣ ਕਿ ਪਹਿਲਾਂ ਵੀਡੀਓ ਬਣਾਇਆ ਤੂੰ ਦੁਬਾਰਾ ਫਿਰ ਉਹੀ ਚੀਜ਼ ਕਰੀ ਜਾਂਦਾ। ਨਹੀਂ, ਉਹ ਨਹੀਂ ਹੈਗੀ। ਉਹ ਜਿਹੜਾ ਵੀਡੀਓ ਸੀਗਾ ਉਹ ਸਿਰਫ ਬਾਹਰਲੇ ਲੋਕਾਂ ਦੇ ਉੱਪਰ ਹੋ ਰਿਹਾ ਸੀ ਤੇ ਮੈਨੂੰ ਵੀ ਉਦੋਂ ਇਹ ਲੱਗਿਆ ਕਿ ਹਾਂ ਇਹ ਸਿਰਫ ਅਮਰੀਕਨ, ਉਦੋਂ ਵੀ ਮੈਂ ਇਹੀ ਕਿਹਾ ਸੀ ਕਿ ਬਜ਼ੁਰਗਾਂ ਨੂੰ ਟਾਰਗੇਟ ਕਰ ਰਹੇ ਆ, ਪਰ ਉਹ ਚੀਜ਼ ਹੁਣ ਇੰਡੀਆ ਦੇ ਵਿੱਚ ਇਹ ਸਕੈਮ ਅੱਜ ਦੀ ਡੇਟ ਸਭ ਤੋਂ ਜ਼ਿਆਦਾ ਜਿਹੜਾ ਕਾਮਨ ਚੱਲ ਰਿਹਾ ਉਹ ਇੰਡੀਆ ਦੇ ਵਿੱਚ ਇਹ ਵਾਲਾ ਸਕੈਮ ਹੈਗਾ ਸਾਈਬਰ ਅਰੈਸਟ ਦਾ। ਇੰਨਾ ਕੁ ਵੱਡਾ ਕਿ ਈਵਨ ਰਵੀਸ਼ ਕੁਮਾਰ ਬਹੁਤ ਵੱਡੇ ਪੱਤਰਕਾਰ ਨੇ, ਉਹ ਵੀ ਇਹਦੇ ਉੱਪਰ ਵੀਡੀਓ ਬਣਾ ਚੁੱਕੇ। ਹੁਣ ਤਾਂ ਮਤਲਬ ਹਰ ਇੱਕ ਚੈਨਲ ਨੇ ਹੀ ਆਪਣੇ ਆਪਣੇ ਚੈਨਲ ਤੋਂ ਅਵੇਅਰ ਕੀਤਾ ਲੋਕਾਂ ਨੂੰ ਕਿ ਇਸ ਤਰ੍ਹਾਂ ਹੋ ਰਿਹਾ ਤੇ ਇਹ ਤੋਂ ਬਚੋ। ਅਗਲੀ ਚੀਜ਼ ਹੈਗੀ ਆ, ਕੋਈ ਇਨਸਾਨ ਤੁਹਾਨੂੰ ਕਸਟਮ ਦਾ ਆਫੀਸਰ ਬਣ ਕੇ ਫੋਨ ਕਰੂਗਾ, ਤੁਹਾਨੂੰ ਕਹੂਗਾ ਕਿ ਫਲਾਣੇ ਕੰਟਰੀ ਤੋਂ ਇਸ ਜਹਾਜ਼ ਦੇ ਉੱਪਰ ਤੁਹਾਡੇ ਨਾਮ ਦੇ ਉੱਤੇ ਇੱਕ ਪਾਰਸਲ ਆਇਆ। ਤੁਸੀਂ ਸਾਹਮਣੇ ਕਹੋਗੇ ਕਿ ਅਸੀਂ ਤਾਂ ਜਾਣਦੇ ਨਹੀਂ, ਤਾਂ ਉਹ ਤੁਹਾਨੂੰ ਕਹਿਣਗੇ ਕਿ ਸਾਨੂੰ ਇਹਦੇ ਤਾਂ ਕੋਈ ਮਤਲਬ ਨਹੀਂ ਹੈਗਾ, ਅਸੀਂ ਤਾਂ ਸਿਰਫ ਕਸਟਮ ਵਾਲੇ ਹਾਂ, ਤੁਹਾਡੇ ਨਾਮ ਦੇ ਉੱਤੇ ਇਹ ਪਾਰਸਲ ਆਇਆ ਹੋਇਆ, ਇਹਦੇ ਉੱਪਰ ਇੰਨੀ ਡਿਊਟੀ ਲੱਗਣੀ ਆ ਤੇ ਹੁਣ ਜੇ ਤੁਸੀਂ ਇਹ ਡਿਊਟੀ ਨਹੀਂ ਪੇ ਕਰਦੇ ਤਾਂ ਤੁਹਾਡੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤਾਂ ਹੁਣ ਇੱਕ ਤਾਂ ਕਸਟਮ ਵਾਲਿਆਂ ਦਾ ਫੋਨ ਆ ਗਿਆ ਤੇ ਫੇਰ ਡਰ ਜਾਣਾ ਕਿ ਇਹ ਹੋ ਕੀ ਗਿਆ, ਕਾਨੂੰਨ ਆਪਾਂ ਨੂੰ ਪਤਾ ਨਹੀਂ ਹੈਗਾ। ਤਾਂ ਇਸ ਤਰ੍ਹਾਂ ਮੈਂ ਤੁਹਾਨੂੰ ਦੂਸਰਾ ਤਰੀਕਾ ਇਹ ਹੈਗਾ ਕਸਟਮ ਵਾਲਾ।
ਤੀਸਰਾ ਤਰੀਕਾ, ਇੱਕ ਬਹੁਤ ਦਿਲਚਸਪ ਤਰੀਕਾ ਵਾ ਤੀਸਰਾ। ਉਹਦੇ 'ਚੋਂ ਤੁਹਾਨੂੰ ਫੋਨ ਕਰਕੇ ਕਹਿੰਦੇ ਆ ਕਿ ਤੁਹਾਡਾ ਬੱਚਾ ਜਾਂ ਤੁਹਾਡੇ ਕੋਈ ਰਿਸ਼ਤੇਦਾਰ ਦਾ ਬੱਚਾ, ਕਿ ਕੋਈ ਵੀ ਤੁਹਾਡੇ ਭਾਈ ਦਾ, ਤੁਹਾਡੇ ਭੈਣ ਦਾ, ਕਿਸੇ ਦਾ ਵੀ ਕੋਈ ਬੱਚਾ ਵਾ, ਕਿ ਉਹਨੂੰ ਅਸੀਂ ਫੜਿਆ, ਗ੍ਰਿਫਤਾਰ ਕੀਤਾ ਵਾ ਇੰਨੀ ਜ਼ਿਆਦਾ ਅਮਾਉਂਟ ਦੇ ਨਾਲ, ਇੰਨੀਆਂ ਡਰੱਗਸ ਦੇ ਨਾਲ, ਤੇ ਅਸੀਂ ਉਹਨੂੰ ਫੜਿਆ ਹੋਇਆ। ਤੇ ਇੱਕ ਹੋਰ ਚੀਜ਼ ਇਸ ਕਾਲ ਦੇ ਵਿੱਚ ਹੁੰਦੀ ਹੈ, ਤੁਹਾਨੂੰ ਉਸ ਕਾਲ ਦੇ ਵਿੱਚ ਪਿੱਛੋਂ ਇੱਕ ਕਿਸੇ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਵੀ ਆਉਣਗੀਆਂ। ਤਾਂ ਜਦੋਂ ਇਹ ਹੁੰਦਾ ਤਾਂ ਇਹਦੇ ਵਿੱਚ ਵੀ ਉਹੀ ਸਾਰਾ ਕੁਝ ਕਰਦੇ ਆ ਉਹ, ਕਿ ਉਹਨੇ ਤੁਹਾਡਾ ਨਾਮ ਵੀ ਲਿਆ ਵਾ, ਇਹ ਸਾਰਾ ਕੁਝ ਆ। ਚੌਥੀ ਕਾਲ, ਚੌਥੀ ਕਾਲ ਦੇ ਵਿੱਚ ਨਾਲ ਜੇ ਤੁਸੀਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰੋਗੇ ਇੱਕਦਮ ਡਰ ਕੇ, ਤਾਂ ਉਹ ਤੁਹਾਨੂੰ ਕਹਿਣਗੇ ਕਿ ਇਸ ਟਾਈਮ ਕਾਨੂੰਨ ਦੀ ਕਾਰਵਾਈ ਚੱਲ ਰਹੀ ਆ, ਜੇ ਤੁਸੀਂ ਫੋਨ ਕੱਟਦੇ ਹੋ ਤਾਂ ਇਹਦਾ ਮਤਲਬ ਆ ਕਿ ਤੁਹਾਨੂੰ ਭਗੌੜਾ ਸਮਝਿਆ ਜਾਊਗਾ ਤੇ ਇਸੇ ਟਾਈਮ ਤੁਹਾਡੇ ਮਤਲਬ ਘਰੇ ਰੇਡ ਪਈ ਜਾਊਗੀ ਤੇ ਅੱਗੇ ਅੱਗੇ ਬਹੁਤ ਕੁਝ ਹੋਊਗਾ। ਅਗਲੀ ਚੀਜ਼ ਤੁਹਾਨੂੰ ਇਹ ਕਹਿਣਗੇ ਉਹ ਕਿਸੇ ਵੀ ਕਾਲ ਦੇ ਵਿੱਚ ਇਹਨਾਂ ਚੋਂ, ਚਾਹੇ ਉਹ ਡਰੱਗਸ ਵਾਲੀ ਆ, ਬੱਚੇ ਵਾਲੀ, ਚਾਹੇ ਕਸਟਮ ਵਾਲੀ ਆ, ਚਾਹੇ ਕੋਈ ਵੀ, ਬਹੁਤ ਤਕੜੇ ਲੈਵਲ ਦੇ ਉੱਪਰ ਇਹ ਸਕੈਂਡਲ ਹੋ ਰਿਹਾ, ਤੁਸੀਂ ਤੁਹਾਨੂੰ ਇਹ ਸਮਝਣ ਦੀ ਕੋਸ਼ਿਸ਼ ਕਰਨੀ ਪਊਗੀ ਇੱਥੇ ਸਾਰਿਆਂ ਨੂੰ। ਫਿਰ ਉਹ ਕੀ ਕਹਿਣਗੇ, ਕਸਟਮ ਵਾਲੇ ਵੀ ਹੋ ਸਕਦੇ ਜਾਂ ਪੁਲਿਸ ਵਾਲੇ ਵੀ ਹੋ ਸਕਦੇ, ਪੁਲਿਸ ਵਾਲੇ ਵੀ ਨਹੀਂ ਹੈਗੇ ਉਹ, ਵੈਸੇ ਇੱਕ ਵਰਦੀਆਂ ਪਾਈਆਂ ਨੇ। ਫਿਰ ਉਹ ਤੁਹਾਨੂੰ ਕਹਿਣਗੇ ਅਸੀਂ ਤੁਹਾਨੂੰ ਇੱਕ ਵਕੀਲ ਕਰਕੇ ਦਿੰਨੇ ਆ, ਕਿਉਂਕਿ ਸਰਕਾਰੀ ਵਕੀਲ ਆ, ਤੁਹਾਨੂੰ ਅਸਲ 'ਚ ਕਾਨੂੰਨ ਦੀ ਕੋਈ ਕਾਰਵਾਈ ਦਾ ਪਤਾ ਨਹੀਂ ਲੱਗਣਾ ਕਿ ਸਰਕਾਰੀ ਵਕੀਲ ਅਸਲ 'ਚ ਕੌਣ ਹੁੰਦਾ, ਦੂਸਰਾ ਵਕੀਲ ਕਿਹੜਾ ਹੁੰਦਾ, ਕੌਣ ਇਹ ਵਕੀਲ ਕਰਦਾ, ਬਹੁਤ ਸਾਰੇ ਲੋਕਾਂ ਨੂੰ ਇਹ ਚੀਜ਼ਾਂ ਪਤਾ ਹੀ ਨਹੀਂ ਹੈਗੀਆਂ, ਠੀਕ ਆ। ਤਾਂ ਉਹ ਤੁਹਾਨੂੰ ਕਹਿਣਗੇ, ਆਲਰੇਡੀ ਇੱਕ ਡਰੇ ਹੋਏ ਬੰਦੇ ਨੂੰ ਜਿਹੜਾ ਘਰੇ ਬੈਠ ਕੇ ਆਰਾਮ ਨਾਲ ਟੀਵੀ ਦੇਖ ਰਿਹਾ ਸੀ ਜਾਂ ਚਾਹ ਪੀ ਰਿਹਾ ਸੀ ਜਾਂ ਮੋਬਾਈਲ ਦੇ ਉੱਪਰ ਕੁਝ ਦੇਖ ਰਿਹਾ ਸੀ, ਤਾਂ ਉਹ ਤੁਹਾਨੂੰ ਅਗਲੀ ਗੱਲ ਇਹ ਕਹਿਣਗੇ ਤੁਸੀਂ ਇੱਕ ਵਕੀਲ ਕਰ ਸਕਦੇ ਹੋ ਸਰਕਾਰੀ ਤੌਰ ਦੇ ਉੱਪਰ, ਤਾਂ ਇੱਕ ਸਰਕਾਰੀ ਵਕੀਲ ਅਸੀਂ ਤੁਹਾਨੂੰ ਅਲਾਟ ਕਰ ਰਹੇ ਹਾਂ ਤੇ ਤੁਸੀਂ ਉਹਨੂੰ ਵੀ ਆਪਣੀ ਕਾਲ ਦੇ ਵਿੱਚ ਨਾਲ ਲਓ। ਇੱਕ ਬੰਦਾ ਹੋਰ ਹੋਊਗਾ, ਉਹ ਕਿਸੇ ਹੋਰ ਕਮਰੇ ਚੋਂ ਬੋਲ ਰਿਹਾ ਹੋਊਗਾ, ਉਹਨੇ ਵਕੀਲ ਵਾਲੇ ਕੱਪੜੇ ਪਾਏ ਹੋਣਗੇ ਤੇ ਉਹ ਉਹਦੇ ਨਾਲ ਗੱਲ ਕਰਨਗੇ ਕਿ ਹਾਂਜੀ ਵਕੀਲ ਸਾਹਿਬ ਇਹ ਕਰਕੇ ਕੇਸ ਕੂਸ ਹੈਗਾ। ਤੇ ਇਸ ਤਰ੍ਹਾਂ ਦੇ ਨਾਲ ਤੁਹਾਡੇ ਸਾਹਮਣੇ ਇੱਕ ਪੂਰਾ ਫਿਲਮ ਦਾ ਸੀਨ ਸੈੱਟ ਹੋ ਜਾਊਗਾ, ਜਿਹਦੇ 'ਚ ਇੱਕ ਪਾਸੇ ਬਹੁਤ ਵੱਡੇ ਕੋਈ ਪੁਲਿਸ ਵਾਲੇ ਆ, ਇੱਕ ਪਾਸੇ ਵਕੀਲ ਆ, ਇੱਕ ਪਾਸੇ ਕੋਈ ਹੋਰ ਬੰਦਾ, ਤੇ ਤੁਹਾਨੂੰ ਇਹ ਲੱਗੂਗਾ ਕਿ ਅਸੀਂ ਪੂਰੀ ਤਰ੍ਹਾਂ ਨਾਲ ਫਸੇ ਹੋਏ ਹਾਂ। ਤੇ ਤੁਹਾਡਾ ਦਿਲ ਕਰੂਗਾ ਕਿ ਥੋੜੇ ਬਹੁਤ ਪੈਸੇ ਲੈ ਕੇ ਜੇ ਜਾਨ ਛੁੱਟਦੀ ਆ ਤਾਂ ਭਾਈ ਮੇਰੀ ਜ ਖਹਿੜਾ ਛਡਾ ਦਿਓ ਇੱਥੋਂ। ਇਹ ਚੀਜ਼ਾਂ ਨੇ। ਅਗਲੀ ਚੀਜ਼ ਹੈਗੀ ਉਹੀ ਆਪਣਾ ਪਾਰਸਲ ਵਾਲੀ, ਕਿ ਇਹਦੇ 'ਚ ਡਰੱਗਸ ਆਏ ਆ, ਉਹ ਤੁਹਾਡੇ ਨਾਮ ਤੋਂ ਹੈਗੇ ਆ। ਮਤਲਬ ਇਹ ਸਾਰਾ ਫਰਜ਼ੀਵਾੜਾ ਚੱਲ ਰਿਹਾ। ਇਹ ਇਸ ਟਾਈਮ ਦੇ ਉੱਪਰ ਇੰਡੀਆ 'ਚ ਸਭ ਤੋਂ ਵੱਡਾ ਜਿਹੜਾ ਸਕੈਮ ਚੱਲ ਰਿਹਾ ਉਹ ਇਹ ਹੈਗਾ ਸਾਈਬਰ ਅਰੈਸਟ ਦਾ, ਕਿ ਤੁਹਾਨੂੰ ਫੋਨ ਦੇ ਉੱਪਰ ਇਸ ਟਾਈਮ ਅਰੈਸਟ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀ ਇੰਡੀਅਨ ਕਾਨੂੰਨ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ ਫੋਨ ਦੇ ਉੱਪਰ ਇੰਟਰਨੈਟ ਥਰੂ ਕੋਈ ਅਰੈਸਟ। ਤੁਸੀਂ ਖੁਦ ਹੀ ਆਪਣਾ ਦਿਮਾਗ ਲਾ ਕੇ ਸੋਚੋ, ਮੈਨੂੰ ਫੋਨ ਤੇ ਕੋਈ ਕਹਿ ਰਿਹਾ ਮੈਂ ਤੈਨੂੰ ਅਰੈਸਟ ਕਰ ਲਿਆ, ਮੈਂ ਕਹੂੰਗਾ ਠੀਕ ਆ ਭਾਈ ਕਰ ਲਾ, ਉਸ ਤੋਂ ਬਾਅਦ ਮੈਂ ਕਿਸੇ ਪਾਸੇ ਨਿਕਲ ਜਾਊਂਗਾ।
ਠੀਕ ਆ, ਉਹ ਗੱਲ ਵੱਖਰੀ ਆ ਕਿ ਬਾਅਦ ਚੋਂ ਫੜਿਆ ਜਾਵਾਂ ਜਾਂ ਨਾ ਫੜਿਆ ਜਾਵਾਂ ਜਾਂ ਕਿੰਨੇ ਟਾਈਮ ਬਾਅਦ ਫੜਿਆ ਜਾਵਾਂ, ਉਹ ਵੱਖਰੀ ਗੱਲ ਆ। ਪਰ ਉਹ ਸਾਈਬਰ ਅਰੈਸਟ ਦਾ ਕੀ ਮਤਲਬ ਹੋਇਆ? ਅਰੈਸਟ ਹੁੰਦੀ ਆ ਫਿਜ਼ੀਕਲ ਅਰੈਸਟ, ਜਦੋਂ ਤੁਸੀਂ ਕਿਸੇ ਨੂੰ ਸਰੀਰਕ ਤੌਰ ਦੇ ਉੱਪਰ ਫੜ ਕੇ ਤੇ ਉਹਨੂੰ ਅੰਦਰ ਬੰਨ ਲੈਂਦੇ ਹੋ, ਉਹ ਹੁੰਦੀ ਆ ਅਰੈਸਟ। ਸਾਈਬਰ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਇਹ ਸਾਰੇ ਫਰਜ਼ੀਵਾੜੇ ਆ, ਕਿਸੇ ਵੀ ਤਰ੍ਹਾਂ ਦੇ ਹੁੰਦੇ ਆ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈਗੀ ਆ, ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ, ਟੈਕਨੋਲੋਜੀ ਬੜੀ ਵੱਧ ਰਹੀ ਹੈ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ ਇਹ ਬਹੁਤ ਤੇਜ਼ ਨਿਕਲ ਰਹੇ ਅੱਗੇ ਨੂੰ। ਜਿਹੜੇ ਉਹ ਲੋਕ ਨੇ ਵਿਚਾਰੇ, ਉਹ ਹਾਲੇ ਪੁਰਾਣੀ ਦੁਨੀਆ 'ਚ ਆਪਾਂ ਬੈਠੇ ਹਾਂ, ਬਹੁਤ ਸਾਰੇ ਤਾਂ ਇਹੋ ਜਿਹੇ ਆ ਜਿਹਨਾਂ ਨੂੰ ਉਹ ਬੈਂਕ ਦੇ ਵਿੱਚ ਜਾ ਕੇ ਜੇ ਫਾਰਮ ਵੀ ਭਰਨਾ ਹੋਵੇ, ਉਹ ਵੀ ਕੋਈ ਮੁੰਡਾ ਕੁੜੀ ਲੱਭਦੇ ਆ ਕਿ ਸਾਡਾ ਕੋਈ ਫਾਰਮ ਭਰ ਦੇਵੇ। ਇਸ ਇਸ ਤਰ੍ਹਾਂ ਦੀਆਂ ਗੱਲਾਂ ਨੇ। ਤਾਂ ਇਹੋ ਜਿਹੀ ਇਨਫੋਰਮੇਸ਼ਨ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਇਹ ਉਹ crime ਹੈਗਾ ਜਿਹਦਾ ਹਿੱਸਾ, ਜਿਹਦੇ ਸ਼ਿਕਾਰ ਆਪਾਂ ਸਾਰੇ ਲੋਕ ਜਿਹੜੇ ਨਾਰਮਲ ਹੁੰਨੇ ਆ ਲੋਕ ਸਮਾਜ ਦੇ, ਉਹ ਹਿੱਸਾ ਬਣ ਸਕਦੇ ਆ। ਤਾਂ ਇਸ ਕਰਕੇ ਇਹ ਇੱਕ ਛੋਟਾ ਜਿਹੀ ਇੱਕ ਇਨਫੋਰਮੇਸ਼ਨ ਸੀਗੀ ਤੇ ਇਹ ਮੈਂ ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਆ। ਤੇ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਕੋਈ ਬਜ਼ੁਰਗ ਤੁਹਾਡੇ ਲਿੰਕ ਦੇ ਵਿੱਚ ਨੇ, ਕੋਈ ਰਿਸ਼ਤੇਦਾਰ, ਕੋਈ ਕਿਸੇ ਨੂੰ, ਉਹਨਾਂ ਨੂੰ ਇਹ ਚੀਜ਼ ਜ਼ਰੂਰ ਦੱਸਿਓ। ਜੇ ਇਹ ਵੀਡੀਓ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਮੇਰਾ ਵੀਡੀਓ ਬੜਾ ਸ਼ੇਅਰ ਵੀ ਕਰ ਦਿਓ। ਇਸ ਤੋਂ ਪਹਿਲਾਂ ਮੈਂ ਕਦੇ ਕਿਹਾ ਨਹੀਂ ਕਿਸੇ ਵੀਡੀਓ ਨੂੰ ਸ਼ੇਅਰ ਕਰਨ ਲਈ, ਇਹ ਤੁਹਾਡੀ ਇਨਫੋਰਮੇਸ਼ਨ ਹੈਗੀ। ਹਾਂ, ਇੱਕ ਹੋਰ ਚੀਜ਼ ਆ ਜਿਹੜੀ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੱਤੀ ਸੀ, ਜਿਹੜੀ ਮੇਰੇ ਨਾਲ ਹੋਈ ਸੀ। ਉਹ ਤੁਹਾਨੂੰ ਕਹਿਣਗੇ ਕਿ ਫਲਾਣੀ ਕੋਰਟ ਤੋਂ ਤੁਹਾਡੇ ਅਗੇਂਸਟ ਸੰਮਣ ਹੋਏ ਆ। ਤਾਂ ਹੁਣ ਇੱਕ ਨਾਰਮਲ ਬੰਦਾ ਵਾ, ਜਦੋਂ ਤੁਹਾਨੂੰ ਇਹ ਕਿਹਾ ਜਾਊਗਾ ਕਿ ਕੋਰਟ ਤੋਂ ਸੰਮਣ ਆਏ ਆ, ਤਾਂ ਵੀ ਤਾਂ ਕੋਈ ਤੁਹਾਨੂੰ ਕਹਿ ਸਕਦਾ ਹਾਈ ਕੋਰਟ ਤੋਂ, ਜੇ ਮੈਨੂੰ ਉਹਨਾਂ ਨੇ ਹਾਈ ਕੋਰਟ ਬੋਲਿਆ ਸੀ, ਸੁਪਰੀਮ ਕੋਰਟ ਕਹਿ ਸਕਦੇ ਆ, ਅਲੱਗ-ਅਲੱਗ ਕਹਿ ਸਕਦੇ ਆ। ਤਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਓ। ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਨਾਲ ਜਾਂ ਕਿਸੇ ਹੋਰ ਕਹਾਣੀ ਦੇ ਨਾਲ।